ਵਿਕਾਰਾਂ ਦੇ ਵਿੱਚੋਂ ਉਸ ਨੂੰ ਮੁਕਤੀ ਦਿਵਾਉਣੀ ਕੀਤੀ ਹੈ। ਵਿਪਰ ਸੁਦਾਮੇ ਦਾਲਦ ਭੰਜ। ਹੁਣ ਵਿਪਰ ਸੁਦਾਮੇ ਦੀ ਗੱਲ ਆਉਂਦੀ ਹੈ, ਸੁਦਾਮੇ ਦੀ ਸਾਖੀ ਆਉਂਦੀ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਪਰ ਪਰਮੇਸ਼ਰ ਨੇ ਆਪਣੀ ਸ਼ਰਨ ਵਿੱਚ ਆਉਣ ਵਾਲੇ, ਵਿਪਰ ਕਹਿੰਦੇ ਨੇ ਬ੍ਰਾਹਮਣ ਨੂੰ, ਸੁਦਾਮੇ ਦਾ ਤੇ ਕ੍ਰਿਸ਼ਨ ਰੂਪ ਵਿੱਚ ਸਾਰਾ ਦਾਲਦ ਭੰਜ, ਦਾਲਦ ਭਾਵ ਕਿ ਦਲਿੱਦਰ, ਗਰੀਬੀ ਭੰਜ ਨਾਸ ਕਰ ਦਿੱਤਾ ਸੀਗਾ। ਵਿਪਰ ਸੁਦਾਮੇ ਦਾਲਦ ਭੰਜ, ਵਿਪਰ ਸੁਦਾਮਾ ਸੀ ਜਿਹੜਾ ਸੁਦਾਮਾ ਨਾ, ਜਿਸ ਦਾ ਜ਼ਿਕਰ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਦਸਵੀਂ ਵਾਰ ਦੀ ਨੌਵੀਂ ਪੌੜੀ ਦੇ ਵਿੱਚ ਜ਼ਿਕਰ ਕਰਦੇ ਨੇ। ਵਿਪ ਸੁਦਾਮਾ ਦਾਲਦੀ ਬਾਲ ਸਖਾਈ ਮਿੱਤਰ ਸਦਾਏ, ਲਾਗੂ ਹੋਏ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਇਸੇ ਤਰ੍ਹਾਂ ਚਲਿਆ ਗਣਦਾ ਗੱਟੀਆਂ ਕਿਉ ਕਰ ਜਾਈਐ ਕੌਣ ਮਿਲਾਏ, ਪਹੁਤਾ ਨਗਰ ਪਹੁਤਾ ਨਗਰ ਦੁਆਰਕਾ ਸਿੰਘ ਦੁਆਰ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਨ ਹਰ ਜੀ ਆਏ। ਪਹਿਲੇ ਦੇ ਪ੍ਰਦਖਣਾ ਪੈਰੀ ਪੈ ਕੇ ਲੈ ਗਲ ਲਾਏ। ਚਰਨੋਦਕ ਲੈ ਪੈਰ ਧੋਏ ਸਿੰਘਾਸਨ ਉੱਤੇ ਬਿਠਾਏ। ਪੁੱਛੇ ਕੁਸਲ ਪਿਆਰ ਕਰ ਗੁਰ ਸੇਵਾ ਕੀ ਕਥਾ ਸੁਣਾਏ। ਲੈ ਕੇ ਤੰਦਲ ਚੱਬਿਉਨ ਵਿਦਾ ਕਰੇ ਅੱਗੇ ਪਹੁੰਚਾਏ। ਚਾਰ ਪਦਾਰਥ ਸਕੁੱਚ ਪਠਾਏ। ਇਹ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਦੇ ਵਿੱਚ ਦੱਸਣਾ ਕੀਤਾ ਹੈ ਕਿ ਇਸੇ ਤਰ੍ਹਾਂ ਦੁਆਪਰ ਯੁੱਗ ਦੇ ਵਿੱਚ ਇੱਕ ਸੁਦਾਮਾ ਨਾਮ ਦਾ ਬ੍ਰਾਹਮਣ ਸੀਗਾ, ਸੁਦਾਮੇ ਨਾਮ ਦਾ ਬ੍ਰਾਹਮਣ, ਜੋ ਬਚਨ ਵਿੱਚ ਬਚਪਨ ਵਿੱਚ ਕ੍ਰਿਸ਼ਨ ਭਗਵਾਨ ਜੀ ਦੇ ਨਾਲ ਸੰਦੀਪਨ ਗੁਰੂ ਦੇ ਕੋਲ ਇਹ ਦੋਵੇਂ ਪੜ੍ਹਿਆ ਕਰਦੇ ਸੀਗੇ। ਕ੍ਰਿਸ਼ਨ ਜੀ ਤੇ ਸੁਦਾਮਾ ਇਹ ਦੋਵੇਂ ਆਪਣੇ ਗੁਰੂ ਦੇ ਕੋਲੋਂ ਪੜ੍ਹਾਈ ਕਰਦੇ ਨੇ, ਪੜ੍ਹਦੇ ਨੇ। ਦੋਵਾਂ ਦਾ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਬਹੁਤ ਪਿਆਰ ਹੈ, ਦੋਵਾਂ ਦੇ ਨਾਲ ਬੜੀ ਗੂੜ੍ਹੀ ਮਿੱਤਰਤਾ ਦੋਵਾਂ ਦੀ। ਕਹਿੰਦੇ ਇੱਕ ਦਿਨ ਕੀ ਹੋਇਆ ਕਿ ਇਹਨਾਂ ਦੇ ਗੁਰੂ ਨੇ, ਸੰਦੀਪਨ ਗੁਰੂ ਨੇ ਸਾਰਿਆਂ ਨੂੰ ਜੰਗਲ ਵਿੱਚੋਂ ਲੱਕੜਾਂ ਲਿਆਉਣ ਵਾਸਤੇ ਭੇਜ ਦਿੱਤਾ। ਹੋਰ ਵੀ ਵਿਦਿਆਰਥੀ ਪੜ੍ਹਦੇ ਸੀ ਉਹਦੇ ਕੋਲ, ਸਾਰਿਆਂ ਨੂੰ ਭੇਜਿਆ ਲੱਕੜਾਂ ਲਿਆਉਣ ਵਾਸਤੇ। ਕਹਿੰਦੇ ਜਦੋਂ ਜਾਣ ਲੱਗੇ ਨਾ, ਤੇ ਇਹਨਾਂ ਦੇ ਗੁਰੂ ਸੰਦੀਪਨ ਗੁਰੂ ਦੀ ਘਰਵਾਲੀ ਨੇ ਸੁਦਾਮੇ ਨੂੰ ਕੁਝ ਭੁੱਜੇ ਹੋਏ ਚੌਲ ਦੇ ਦਿੱਤੇ, ਭੁੱਜੇ ਹੋਏ ਚੌਲ। ਕਹਿੰਦੀ ਕਿ ਜੇ ਉੱਥੇ ਭੁੱਖ ਲੱਗੇਗੀ ਤੇ ਇਹ ਖਾ ਲਿਓ, ਛਕ ਲਿਓ। ਉਸ ਨੇ ਆਪਣੇ ਚੌਲਾਂ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲਿਆ। ਜੰਗਲ ਦੇ ਵਿੱਚ ਗਏ ਲੱਕੜਾਂ ਲੈਣ ਵਾਸਤੇ। ਕਹਿੰਦੇ ਕੀ ਹੋਇਆ ਵੀ ਹਨੇਰੀ ਬੜੀ ਆਈ, ਬਾਰਿਸ਼ ਹੋਣੀ ਸ਼ੁਰੂ ਹੋ ਗਈ।
ਬਾਕੀ ਬੱਚੇ ਸਾਰੇ ਇੱਧਰ ਉੱਧਰ ਨੇ, ਉਹ ਵੀ ਲੱਕੜਾਂ ਕੱਢ ਰਹੇ ਨੇ। ਇਹ ਦੋਵੇਂ ਮਿੱਤਰ ਜਿਹੜੇ ਨੇ ਸੁਦਾਮਾ ਤੇ ਕ੍ਰਿਸ਼ਨ ਜੀ ਇੱਕ ਜਗ੍ਹਾ ਤੇ ਨੇ, ਇਹ ਰੁੱਖ ਦੇ ਹੇਠਾਂ ਬੈਠ ਗਏ, ਇੱਕ ਰੁੱਖ ਦੇ ਹੇਠਾਂ। ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ। ਸੁਦਾਮੇ ਨੇ ਦੇਖਿਆ ਵੀ ਮੇਰੇ ਕੋਲ ਤੇ ਖਾਣ ਵਾਸਤੇ, ਛਕਣ ਵਾਸਤੇ ਮੈਨੂੰ ਚੌਲ ਦਿੱਤੇ ਨੇ। ਫਿਰ ਮਨ ਦੇ ਵਿੱਚ ਪਹਿਲਾਂ ਸੋਚਦਾ ਵੀ ਆਪਾਂ ਦੋਵੇਂ ਜਾਣੇ ਖਾ ਲਈਏ, ਫਿਰ ਮਨ ਦੇ ਵਿੱਚ ਕੁਝ ਲਾਲਚ ਆਇਆ ਵੀ ਇਕੱਲਾ ਹੀ ਖਾ ਲੈਂਦਾ ਆ। ਕਹਿੰਦੇ ਉਹ ਜਿਹੜਾ ਕੱਪੜਾ ਸੀ ਕੋਲ, ਉਹਦੀ ਬੁੱਕਲ ਜਿਹੀ ਮਾਰੀ ਆ, ਪੱਲੇ ਦੇ ਵਿੱਚੋਂ ਖੋਲ੍ਹਿਆ ਤੇ ਹੌਲੀ ਹੌਲੀ ਮੂੰਹ ਦੇ ਵਿੱਚ ਚੌਲ ਚੱਬੀ ਜਾਂਦਾ, ਖਾਈ ਜਾਂਦਾ। ਕ੍ਰਿਸ਼ਨ ਜੀ ਨੇ ਪੁੱਛਿਆ, ਕਹਿੰਦਾ ਵੀ ਕੀ ਆਵਾਜ਼ ਆਈ ਆ ਕੁਝ ਚੌਲ ਚੱਬਣ ਦੀ, ਕੀ ਕੁਝ ਖਾ ਰਿਹਾ ਸੁਦਾਮਿਆ? ਸੁਦਾਮੇ ਨੇ ਝੂਠ ਬੋਲ ਦਿੱਤਾ, ਕਹਿੰਦਾ ਨਹੀਂ ਨਹੀਂ, ਠੰਡ ਦਾ ਕਰਕੇ ਨਾ ਦੰਦੋੜਕੇ ਵੱਜਦੇ ਨੇ, ਭਾਵ ਕਿ ਦੰਦਾਂ ਦੇ ਨਾਲ ਦੰਦ ਵੱਜਣੇ ਠੰਡ ਦੇ ਕਰਕੇ। ਕਹਿੰਦਾ ਖਾਣਾ ਖੂਣਾ ਕੀ ਆ ਭਰਾਵਾ, ਠੰਡ ਦਾ ਕਰਕੇ ਦੰਦੋੜਕੇ ਵੱਜਣ ਡਏ ਨੇ। ਕ੍ਰਿਸ਼ਨ ਜੀ ਨੂੰ ਪਤਾ ਲੱਗ ਗਿਆ, ਉਹਨੇ ਕਿਹਾ ਵੀ ਜਾ ਸੁਦਾਮਿਆ, ਆ ਮੁੱਠ ਚੌਲਾਂ ਦਾ ਕਰਕੇ ਆਪਣੇ ਮਿੱਤਰ ਨਾਲ ਝੂਠ ਬੋਲਿਆ ਈ। ਮੁੱਠ ਚੌਲਾਂ ਦਾ ਕਰਕੇ ਤੇ ਸੁਭਾਅ ਗਈ ਉਹਦੇ ਮੁਖ ਦੇ ਵਿੱਚੋਂ, ਕ੍ਰਿਸ਼ਨ ਜੀ ਦੇ ਮੁਖ ਦੇ ਵਿੱਚੋਂ ਬਚਨ ਨਿਕਲਿਆ, ਜਾ ਦਲਿੱਦਰੀਆ, ਇੱਕ ਮੁੱਠ ਚੌਲਾਂ ਦੇ ਬਦਲੇ ਆਪਣੇ ਮਿੱਤਰ ਦੇ ਨਾਲ ਝੂਠ ਬੋਲਿਆ ਈ। ਇੰਨੀ ਸਾਡੀ ਗੂੜ੍ਹੀ ਮਿੱਤਰਤਾ, ਇੰਨਾ ਸਾਡਾ ਪਿਆਰ, ਤੇ ਦਲਿੱਦਰੀਆ ਤੂੰ ਤੇ ਇੱਕ ਮੁੱਠ ਚੌਦਾਂ ਬਦਲੇ ਤੂੰ ਝੂਠ ਬੋਲ ਦਿੱਤਾ ਈ। ਕਹਿੰਦੇ ਦਲਿੱਦਰੀ ਕਹਿੰਦੇ ਨੇ ਹੁਣ ਗਰੀਬੀ, ਗਰੀਬ। ਕਹਿੰਦੇ ਐਸਾ ਮੁਖ ਚੋਂ ਬਚਨ ਕਰ ਦਿੱਤਾ। ਕਹਿੰਦੇ ਸਮਾਂ ਪਾ ਕੇ ਸੁਦਾਮਾ ਜਿਹੜਾ ਸੀ ਬੜਾ ਸ਼ਰਮਿੰਦਾ ਜਿਹਾ ਹੋਇਆ। ਕਹਿੰਦੇ ਸਮਾਂ ਪਾ ਕਰਕੇ ਨਾ ਸੁਦਾਮਾ ਵੀ ਜਿਹੜਾ ਸੀਗਾ ਉਹ ਵੀ ਬੜਾ ਪਰਮੇਸ਼ਰ ਨੂੰ ਧਿਆਉਣ ਵਾਲਾ ਸੀਗਾ, ਆਰਾਧਨਾ ਕਰਨ ਵਾਲਾ ਸੀ, ਪਰ ਕਦੇ ਕਦੇ ਬੰਦੇ ਦਾ ਮਨ ਡੋਲ ਹੀ ਜਾਂਦਾ ਨਾ। ਕਹਿੰਦੇ ਹੁਣ ਸਮਾਂ ਪਾ ਕਰਕੇ ਵੱਡਾ ਹੋਇਆ, ਘਰਦਿਆਂ ਨੇ ਵਿਆਹ ਕਰ ਦਿੱਤਾ। ਘਰ ਦੇ ਵਿੱਚ ਕਹਿੰਦੇ ਪਿਤਾ ਜਿਹੜਾ ਚੜ੍ਹਾਈ ਕਰ ਗਿਆ, ਘਰ ਦੇ ਵਿੱਚ ਦਿਨ ਬ ਦਿਨ ਗਰੀਬੀ ਆਈ ਜਾਂਦੀ ਹੈ, ਬਹੁਤ ਜ਼ਿਆਦਾ ਗਰੀਬ ਹੋ ਗਿਆ, ਬਹੁਤ ਜ਼ਿਆਦਾ। ਨਾ ਕੁਝ ਪਹਿਨਣ ਨੂੰ, ਨਾ ਕੁਝ ਖਾਣ ਨੂੰ। ਕਦੇ ਸਮਾਂ ਬਣਦਾ ਤੇ ਕੋਈ ਪ੍ਰਸ਼ਾਦਾ ਪਾਣੀ ਕਦੇ ਛਕ ਲੈਂਦੇ, ਕਈ ਕਈ ਦਿਨ ਤੇ ਭੁੱਖੇ ਰਹਿੰਦੇ, ਪਰ ਗੱਲਾਂ ਕਰਦਾ ਰਹਿੰਦਾ ਆਪਣੀ ਘਰਵਾਲੀ ਦੇ ਨਾਲ। ਕਹਿੰਦੇ ਉਧਰੋਂ ਜਿਹੜੇ ਆ ਕ੍ਰਿਸ਼ਨ ਭਗਵਾਨ ਜੀ, ਕ੍ਰਿਸ਼ਨ ਜੀ ਜਿਹੜਾ ਆ, ਕਹਿੰਦੇ ਉਹ ਦਵਾਰਕਾ ਨਗਰੀ ਦੇ ਰਾਜੇ ਬਣ ਗਏ ਨੇ, ਮਹਾਰਾਜੇ ਬਣ ਗਏ ਨੇ ਦਵਾਰਕਾ ਨਗਰੀ ਦੇ। ਆਪਣੇ ਘਰਵਾਲੀ ਨੂੰ ਦੱਸਦਾ ਆ ਕਿ ਜਿਹੜੇ ਰਾਜੇ ਨੇ ਦਵਾਰਕਾ ਨਗਰੀ ਦੇ ਕ੍ਰਿਸ਼ਨ ਭਗਵਾਨ ਜੀ, ਕ੍ਰਿਸ਼ਨ ਜੀ, ਉਹ ਮੇਰੇ ਬੜੇ ਦੋਸਤ ਸੀਗੇ, ਉਹ ਬੜੇ ਮੇਰੇ ਮਿੱਤਰ ਆ, ਅਸੀਂ ਇਕੱਠੇ ਰਹਿੰਦੇ ਰਹੇ, ਆਪਣੇ ਗੁਰੂ ਦੇ ਕੋਲੋਂ, ਉਸਤਾਦ ਦੇ ਕੋਲੋਂ ਇਕੱਠੇ ਹੀ ਪੜ੍ਹਦੇ ਰਹੇ ਆ।
ਹੁਣ ਜਦੋਂ ਕੋਈ ਬੰਦਾ ਕੋਈ ਲੀਡਰ ਬਣ ਜਾਵੇ ਨਾ, ਜਾਂ ਕੋਈ ਬੰਦਾ ਚੰਗੀ ਕੁਰਸੀ ਤੇ ਬੈਠ ਜਾਵੇ, ਫਿਰ ਉਹਨੂੰ ਸਾਰੇ ਕਹਿੰਦੇ ਆ ਵੀ ਇਹਦੇ ਨਾਲ ਸਾਡੀ ਕੋਈ ਮਿੱਤਰ ਸੀ, ਸਾਡਾ ਦੋਸਤ ਸੀ, ਅੱਗੇ ਤੋਂ ਅੱਗੇ ਰਿਸ਼ਤੇਦਾਰੀਆਂ ਕੱਢ ਹੀ ਲੈਂਦੇ ਆ। ਸੁਦਾਮਾ ਤੇ ਨਾਂ ਰਿਹਾ ਸੀ, ਬੜਾ ਬਚਪਨ ਦਾ ਬੜਾ ਪਿਆਰ ਸੀ, ਇਕੱਠੇ ਹੀ ਪੜ੍ਹਾਈ ਕਰਦੇ, ਇਕੱਠੇ ਹੀ ਰਹਿੰਦੇ ਸੀਗੇ। ਆਪਣੀ ਘਰਵਾਲੀ ਨੂੰ ਦੱਸਦਾ ਆ ਵੀ ਮੇਰੀ ਬੜੀ ਮਿੱਤਰਤਾ ਸੀ, ਅਸੀਂ ਇਕੱਠੇ ਹੀ ਪੜ੍ਹਦੇ ਰਹੇ ਹਾਂ, ਇਕੱਠੇ ਹੀ ਅਸੀਂ ਰਹਿੰਦੇ ਰਹੇ ਹਾਂ। ਘਰਵਾਲੀ ਨੇ ਕਿਹਾ ਵੀ ਜੇ ਤੇਰੀ ਇੰਨੀ ਮਿੱਤਰਤਾ ਆ, ਉਹ ਰਾਜੇ ਨੇ, ਤੇ ਜਾਂ ਸਾਡੇ ਘਰ ਦੇ ਵਿੱਚ ਇੰਨੀ ਗਰੀਬੀ ਆ, ਤੇ ਜਾ ਉਹਨਾਂ ਕੋਲ ਜਾ ਕਰਕੇ ਕੋਈ ਦੱਸ ਉਹਨਾਂ ਨੂੰ ਵੀ ਮੈਂ ਬੜਾ ਗਰੀਬ ਆ, ਤੇਰੀ ਕੋਈ ਮਦਦ ਕਰਨਗੇ। ਟਾਲ ਮਟੋਲਾ ਕਰਦਾ ਰਿਹਾ, ਕਿਉਂਕਿ ਉਹਨੂੰ ਪਤਾ ਸੀ ਕਿ ਮੈਂ ਗਲਤੀ ਕੀਤੀ ਸੀ ਇਹਦੇ ਨਾਲ ਇੱਕ ਵਾਰ। ਘਰ ਵਾਲੀ ਖਹਿੜੇ ਪੈ ਗਈ, ਨਹੀਂ ਤੂੰ ਜਾਂਦਾ ਕਿਉਂ ਨਹੀਂ, ਜਾ ਜਾ ਕਰਕੇ ਮਿਲ ਕੇ ਤੇ ਆ ਇੱਕ ਵਾਰ, ਜਾ ਜਾ ਕਰਕੇ ਮਿਲ ਕੇ ਆ। ਦਵਾਰਕਾਪੁਰੀ ਦੇ ਰਾਜੇ ਨੇ, ਉਹਨਾਂ ਨੂੰ ਮਿਲ ਕੇ ਤੇ ਆ, ਕ੍ਰਿਸ਼ਨ ਭਗਵਾਨ ਜੀ ਨੂੰ। ਕਹਿੰਦੇ ਫਿਰ ਇੱਕ ਦਿਨ ਤਿਆਰੀ ਕੀਤੀ ਜਾਣ ਦੀ, ਕਹਿੰਦਾ ਵੀ ਮੈਂ ਜਦੋਂ ਜਾਵਾਂਗਾ, ਹੁਣ ਦਵਾਰਕਾਪੁਰੀ ਦੇ ਰਾਜੇ ਨੇ, ਮੇਰੇ ਕੋਲ ਤੇ ਕੋਈ ਵਸਤੂ ਲੈ ਕੇ ਜਾਣ ਵਾਸਤੇ ਕੁਝ ਹੈ ਹੀ ਨਹੀਂ, ਮੈਂ ਕੀ ਲਿਆ ਕਰਕੇ ਜਾਵਾਂ, ਖਾਲੀ ਹੱਥ ਜਾਵਾਂਗਾ। ਕਹਿੰਦੇ ਘਰ ਵਾਲੀ ਨੇ ਇਸੇ ਤਰ੍ਹਾਂ ਹੀ ਉਹ ਚੌਲ ਜਿਹੜੇ ਸੀ ਨਾ, ਚੌਲ ਘਰ ਦੇ ਵਿੱਚ ਥੋੜ੍ਹੇ ਚੌਲ ਸੀ ਬੁੱਕ, ਉਹ ਭੁੰਨ ਦਿੱਤੇ ਚੌਲ, ਚੌਲ ਭੁੰਨ ਕਰਕੇ ਨਾਲ ਪੱਲੇ ਦੇ ਬੰਨ੍ਹ ਦਿੱਤੇ ਵੀ ਆਹ ਲੈ ਜਾ। ਮਨ ਦੇ ਵਿੱਚ ਸੋਚਦਾ ਆ ਵੀ ਉਹ ਤੇ ਦਵਾਰਕਾਪੁਰੀ ਦੇ ਰਾਜੇ ਨੇ, ਤੇ ਮੈਂ ਚੌਲ ਲੈ ਕਰਕੇ ਜਾਵਾਂ, ਹੁਣ ਕੋਲ ਕੁਝ ਨਹੀਂ ਆ। ਕਹਿੰਦੇ ਚੱਲ ਪਿਆ। ਕਹਿੰਦੇ ਜਦੋਂ ਚੱਲਦਾ ਚੱਲਦਾ ਪਹੁੰਚ ਗਿਆ ਸੁਦਾਮਾ ਦਵਾਰਕਾ ਨਗਰੀ ਦੇ ਜਿਹੜਾ ਸ਼ੇਰਾਂ ਵਾਲੇ ਦਰਵਾਜ਼ੇ, ਭਾਵ ਕਿ ਜਿਹੜਾ ਮੇਨ ਦਰਵਾਜ਼ਾ ਬਾਹਰ ਸ਼ਹਿਰ ਦੇ ਬਾਹਰ ਦਰਵਾਜ਼ਾ ਸੀ, ਉੱਥੇ ਪਹੁੰਚ ਗਿਆ। ਹੁਣ ਉੱਥੇ ਜਦੋਂ ਗਿਆ ਤੇ ਉਹਦੇ ਬਸਤਰ ਜਿਹੜੇ ਬੜੇ ਫਟੇ ਪੁਰਾਣੇ ਬਸਤਰ, ਕਿਉਂਕਿ ਗਰੀਬੀ ਸੀਗੀ। ਉਹਨਾਂ ਅਹਿਲਕਾਰਾਂ ਨੇ, ਪਹਿਰੇਦਾਰਾਂ ਨੇ ਦੇਖਿਆ ਵੀ ਕੋਈ ਬੜਾ ਕੋਈ ਗਰੀਬ ਕੋਈ ਮੰਗਤਾ ਹੋਵੇਗਾ। ਉਹਨਾਂ ਨੇ ਉੱਥੇ ਡੱਕ ਲਿਆ, ਕਹਿੰਦੇ ਵੀ ਕਿੱਧਰ ਚਲੇ ਆ, ਤੂੰ ਨਹੀਂ ਅੱਗੇ ਜਾ ਸਕਦਾ। ਕਹਿਣਾ ਕੀਤਾ ਮੈਂ ਕ੍ਰਿਸ਼ਨ ਭਗਵਾਨ ਜੀ ਨੂੰ, ਰਾਜੇ ਨੂੰ ਮਿਲਣਾ ਆ। ਉਹਨਾਂ ਕਿਹਾ ਤੈਨੂੰ ਤੈਨੂੰ ਕੀ ਕੰਮ ਆ, ਤੂੰ ਨਹੀਂ ਜਾ ਸਕਦਾ। ਪਿੱਛੇ ਕਰ ਦਿੱਤਾ ਉਹਨਾਂ ਨੇ, ਨਹੀਂ ਜਾ ਸਕਦਾ। ਉਹਨੇ ਕਿਹਾ ਵੀ ਮੇਰਾ ਇੱਕ ਸੁਨੇਹਾ ਦੇ ਦਿਓ, ਜੇ ਤੁਸੀਂ ਮੈਨੂੰ ਨਹੀਂ ਜਾਣ ਦੇਣਾ ਨਾ, ਮੇਰਾ ਜਾ ਕਰਕੇ ਇੱਕ ਸੁਨੇਹਾ ਦੇ ਦਿਓ ਰਾਜੇ ਦੇ ਕੋਲ, ਉਹਨਾਂ ਨੂੰ ਜਾ ਕਰਕੇ ਕਹਿਓ ਵੀ ਤੁਹਾਡਾ ਦੋਸਤ ਸੁਦਾਮਾ ਤੁਹਾਨੂੰ ਮਿਲਣ ਵਾਸਤੇ ਆਇਆ, ਤੁਹਾਡਾ ਮਿੱਤਰ ਸੁਦਾਮਾ ਤੁਹਾਨੂੰ ਮਿਲਣ ਵਾਸਤੇ ਆਇਆ ਆ। ਫਿਰ ਮਿਲਣਗੇ ਜਾਂ ਨਾ ਮਿਲਣਗੇ ਉਹ ਵੱਖਰੀ ਗੱਲ ਆ, ਜੇ ਨਾ ਕਰ ਦੇਣਗੇ ਤੇ ਮੈਂ ਵਾਪਸ ਚਲਾ ਜਾਵਾਂਗਾ, ਇੱਕ ਵਾਰ ਦੱਸੋ ਤੇ ਸਹੀ ਜਾ ਕੇ। ਕਹਿੰਦੇ ਉਹ ਪਹਿਰੇਦਾਰ ਗਏ ਆ, ਜਾ ਕਰਕੇ ਕ੍ਰਿਸ਼ਨ ਜੀ ਨੂੰ ਦੱਸਣਾ ਕੀਤਾ।
ਕਹਿਣਾ ਕੀਤਾ ਵੀ ਤੁਹਾਨੂੰ ਕੋਈ ਇੱਕ ਬੜਾ ਗਰੀਬੜਾ ਜਿਹਾ ਮੰਗਤਾ ਜਿਹਾ ਬੰਦਾ ਲੱਗਦਾ ਕੋਈ, ਉਹ ਬਾਹਰ ਡੇਹਰੀ ਤੇ ਆਇਆ, ਕਹਿੰਦਾ ਮੈਂ ਰਾਜੇ ਨੂੰ ਮਿਲਣਾ, ਤੇ ਉਹ ਆਪਣਾ ਨਾਂ ਸੁਦਾਮਾ ਦੱਸਦਾ। ਸੁਦਾਮਾ ਕਹਿੰਦਾ ਮੈਂ ਸੁਦਾਮਾ ਆ, ਮੈਂ ਬਚਪਨ ਦਾ ਦੋਸਤ ਆ। ਜਦੋਂ ਫਿਰ ਦੱਸਿਆ ਉਹਨਾਂ ਨੂੰ ਤੇ ਦੇਖੋ ਕ੍ਰਿਸ਼ਨ ਜੀ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ, ਕਿਉਂਕਿ ਉਹਨਾਂ ਦੇ ਅੰਦਰ ਕੋਈ ਹੰਕਾਰ ਨਹੀਂ। ਨਾਮ ਜਪਣ ਵਾਲੇ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ, ਉਹਨਾਂ ਦੇ ਕੋਲ ਪਦਵੀ ਭਾਵੇਂ ਕਿੰਨੀ ਵੀ ਉੱਚੀ ਮਿਲ ਜਾਵੇ, ਪਰ ਕਿਸੇ ਪ੍ਰਕਾਰ ਦਾ ਕੋਈ ਹੰਕਾਰ ਹਉਮੈ ਨਹੀਂ ਹੁੰਦੀ। ਉਸੇ ਵੇਲੇ ਕਹਿੰਦੇ ਸਿੰਘਾਸਣ ਤੋਂ ਉੱਠੇ ਨੇ, ਜੋ ਭਾਈ ਗੁਰਦਾਸ ਜੀ ਨੇ ਫਰਮਾਨ ਕੀਤਾ ਹੈ, ਕਹਿੰਦੇ ਬਿਪ ਸੁਦਾਮਾ ਦਾਲਦੀ ਬਾਲ ਸਖਾਈ ਮਿੱਤਰ ਸਦਾਏ। ਕਹਿੰਦੇ ਜਿਹੜਾ ਸੁਦਾਮਾ ਸੀਗਾ ਉਸ ਨੇ ਜਾਣਾ ਕੀਤਾ, ਕਹਿੰਦੇ ਦਾਲ ਦੀ ਗਰੀਬੀ ਸੀਗਾ, ਬਾਲ ਸਖਾਈ ਮਿੱਤਰ ਸਦਾਏ, ਬਾਲਕ ਜਦੋਂ ਬਾਲਕ ਸੀਗਾ ਉਦੋਂ ਉਹਦਾ ਬੜਾ ਪ੍ਰੇਮ ਸੀ, ਦੋਸਤੀ ਸੀਗੀ ਕ੍ਰਿਸ਼ਨ ਜੀ ਦੇ ਨਾਲ। ਤੇ ਕ੍ਰਿਸ਼ਨ ਜੀ ਜਿਹੜੇ ਨੇ ਉਹ ਹੁਣ ਜਿਹੜੇ ਕ੍ਰਿਸ਼ਨ ਭਗਵਾਨ ਜੀ ਨੇ ਉਹ ਦਵਾਰਕਾ ਨਗਰੀ ਦੇ ਰਾਜੇ ਬਣੇ ਨੇ। ਕਹਿੰਦੇ ਇਸੇ ਤਰ੍ਹਾਂ ਵਿਪ ਸੁਦਾਮਾ ਦਾਲ ਦੀ, ਵਿਪ ਕੇ ਵਿਪਰ ਬ੍ਰਾਹਮਣ ਜਾਤ ਦਾ ਸੁਦਾਮਾ ਗਰੀਬ ਸੀਗਾ। ਕ੍ਰਿਸ਼ਨ ਜੀ ਉਸ ਦੇ ਬਾਲ ਅਵਸਥਾ ਤੇ ਸਖਾਈ ਸਹਾਇਤਾ ਕਰਨ ਵਾਲੇ ਮਿੱਤਰ ਕਹਾਉਂਦੇ ਸਨ। ਲਾਗੂ ਹੋਏ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਕਹਿੰਦੇ ਇਸੇ ਤਰ੍ਹਾਂ ਕਹਿੰਦੇ ਜਿਹੜੇ ਉਹਦੀ ਘਰ ਵਾਲੀ ਸੀ ਨਾ ਬ੍ਰਾਹਮਣੀ, ਉਹ ਉਹਦੇ ਖਹਿੜੇ ਪੈ ਗਈ ਵੀ ਜਾ ਜਾ ਕਰਕੇ ਮਿਲ ਕੇ ਆ, ਜੋ ਤੇਰੀ ਗਰੀਬੀ ਦੂਰ ਕਰ ਦੇਣਗੇ। ਕਹਿੰਦੇ ਚਲਿਆ ਗਣਦਾ ਗੱਟੀਆਂ ਕਿਉ ਕਰ ਜਾਈਐ ਕੌਣ ਮਿਲਾਏ। ਇਸੇ ਤਰ੍ਹਾਂ ਸੁਦਾਮਾ ਚੱਲ ਪਿਆ, ਤੁਰ ਪਿਆ, ਗੱਟੀਆਂ ਕਹਿੰਦੇ ਗਿਣਤੀਆਂ ਗਿਣਦਾ ਜਾ ਰਿਹਾ ਹੈ। ਕਿਉਂ ਕਰ ਜਾਈਐ ਕੌਣ ਮਿਲਾਏ, ਕਹਿੰਦੇ ਕਿਵੇਂ ਜਾਵਾਂਗਾ ਤੇ ਮੈਨੂੰ ਕੌਣ ਮਿਲਾਏਗਾ, ਕਿਉਂਕਿ ਹੁਣ ਰਾਜੇ ਬਣੇ ਨੇ ਤੇ ਮੈਂ ਕਿਵੇਂ ਜਾ ਕਰਕੇ ਮਿਲਾਂਗਾ। ਜਾ ਕਰਕੇ ਮਨ ਦੇ ਵਿੱਚ ਸੋਚਾਂ ਸੋਚਦਾ ਜਾ ਰਿਹਾ। ਪਹੁਤਾ ਨਗਰ ਦੁਆਰਕਾ ਸਿੰਘ ਦੁਆਰ ਖਲੋਤਾ ਜਾਏ। ਕਹਿੰਦੇ ਸੁਦਾਮਾ ਸੋਚਾਂ ਸੋਚਦਾ ਦੁਆਰਕਾ ਨਗਰ ਨਗਰੀ ਤੇ ਪਹੁੰਚ ਗਿਆ ਤੇ ਸਿੰਘ ਦੁਆਰ ਰਾਜ ਮਹਿਲ ਦੇ ਮੁੱਖ ਦਰਵਾਜ਼ੇ ਤੇ ਜਾਏ ਖਲੋਤਾ ਖੜੋ ਗਿਆ। ਦੁਆਰਪਾਲਾਂ ਨੇ ਕਿਹਾ ਕਿ ਕ੍ਰਿਸ਼ਨ ਜੀ ਨੇ ਮੇਰਾ ਸੁਨੇਹਾ ਦੇ ਦਿਓ, ਨਹੀਂ ਮਿਲਣ ਦੇਣਾ। ਤੇ ਕਹਿੰਦੇ ਜਦੋਂ ਜਾ ਕਰਕੇ ਉੱਥੇ ਖਲੋ ਗਿਆ ਤੇ ਜਾ ਕਰਕੇ ਕਿਹਾ ਸੁਨੇਹਾ ਦੇ ਦਿਓ। ਸੁਨੇਹਾ ਦਿੱਤਾ ਜਾ ਕਰਕੇ ਵੀ ਤੁਹਾਡਾ ਕੋਈ ਮਿੱਤਰ ਮਿਲਣ ਵਾਸਤੇ ਆਇਆ। ਕਹਿੰਦੇ ਫਿਰ ਕੀ ਹੋਇਆ? ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਨ ਹਰ ਜੀ ਆਏ। ਕਹਿੰਦੇ ਦੂਰੋਂ ਦੇਖ ਕਰਕੇ ਨਾ ਉਸੇ ਵੇਲੇ ਆਪਣਾ ਸਿੰਘਾਸਨ ਛੱਡ ਦਿੱਤਾ, ਉਤਰ ਆਏ ਸਿੰਘਾਸਨ ਤੋਂ ਤੇ ਦੂਰੋਂ ਦੇਖ ਕਰਕੇ ਆਪਣੇ ਮਿੱਤਰ ਨੂੰ ਸੁਦਾਮੇ ਨੂੰ ਡੰਡੌਤ ਕੀਤੀ, ਲੰਮੇ ਪੈ ਗਏ। ਇਹਨੂੰ ਕਹਿੰਦੇ ਡੰਡੌਤ ਕਰਨੀ, ਲੰਮੇ ਪੈ ਜਾਣਾ। ਐਨ ਸਾਹਮਣੇ ਲੰਮੇ ਪੈ ਗਏ, ਡੰਡੌਤ ਕੀਤੀ। ਦੂਰੋਂ ਦੇਖ ਡੰਡੌਤ ਕਰ ਛੱਡ ਸਿੰਘਾਸਨ ਹਰ ਜੀ ਆਏ। ਹਰ ਜੀ ਤੋਂ ਭਾਵ ਕਿ ਹਰੀ ਕ੍ਰਿਸ਼ਨ ਜੀ, ਹਰਿ ਕ੍ਰਿਸ਼ਨ ਜੀ ਆਏ। ਪਹਿਲੇ ਦੇ ਪ੍ਰਦਖਣਾ ਪੈਰੀਂ ਪੈ ਕੇ ਲੈ ਗਲ ਲਾਏ। ਕਹਿੰਦੇ ਪਹਿਲੇ ਦੇ ਪ੍ਰਦਖਣਾ, ਕਹਿੰਦੇ ਬਕਰਮਾ ਕਰਨੀਆਂ। ਕ੍ਰਿਸ਼ਨ ਜੀ ਨੇ ਆਪਣੇ ਮਿੱਤਰ ਦੀਆਂ ਬਕਰਮਾ ਕੀਤੀਆਂ। ਦੇਖੋ ਕਿੰਨਾ ਸਤਿਕਾਰ ਕਰਦੇ ਨੇ, ਕਿੰਨਾ ਸਤਿਕਾਰ। ਆ ਪ੍ਰਦਖਣਾ ਆਪਣੀਆਂ ਬਕਰਮਾ ਕੀਤੀਆਂ ਸੁਦਾਮੇ ਦੀਆਂ, ਪੈਰੀਂ ਪੈ ਕੇ ਲੈ ਗਲ ਲਾਏ। ਕਹਿੰਦੇ ਫਿਰ ਪੈਰੀਂ ਪਏ, ਮੱਥਾ ਟੇਕਿਆ ਤੇ ਗਲ ਦੇ ਨਾਲ ਲਾਉਣਾ ਕੀਤਾ, ਗਲਵੱਕੜੀ ਪਾਉਣੀ ਕੀਤੀ। ਚਰਨੋਦਕ ਲੈ ਪੈਰ ਧੋਏ, ਸਿੰਘਾਸਨ ਉੱਤੇ ਬਿਠਾਏ। ਫਿਰ ਸਿੰਘਾਸਨ ਤੇ ਬਿਠਾ ਕਰਕੇ ਨਾ ਆਪ ਪੈਰ ਧੋਤੇ, ਚਰਨ ਧੋਤੇ ਸੁਦਾਮੇ ਦੇ, ਚਰਨਾਂ ਅੰਮ੍ਰਿਤ ਲਿਆ, ਆਪ ਚਰਨ ਧੋਤੇ। ਪੁੱਛੇ ਕੁਸ਼ਲ ਪਿਆਰ ਕਰ ਗੁਰ ਸੇਵਾ ਕੀ ਕਥਾ ਸੁਣਾਏ। ਕਹਿੰਦੇ ਫਿਰ ਬੜੇ ਪਿਆਰ ਦੇ ਨਾਲ ਸੁੱਖ ਸਾਂਦ ਪੁੱਛੀ ਵੀ ਪਰਿਵਾਰ ਕਿੱਦਾਂ ਆ, ਸਾਰੀ ਸੁੱਖ ਸਾਂਦ ਆ, ਠੀਕ ਠਾਕ ਆ। ਬੜੇ ਪਿਆਰ ਦੇ ਨਾਲ ਪੁੱਛਿਆ, ਪਿਆਰ ਕਰ, ਪਿਆਰ ਦੇ ਨਾਲ ਸਾਰਾ ਸੁੱਖ ਸਾਂਦ ਪੁੱਛੀ। ਗੁਰੂ ਸੇਵਾ ਕੀ ਕਥਾ ਸੁਣਾਏ। ਫਿਰ ਪਹਿਲੀ ਬਚਪਨ ਦੀਆਂ ਗੱਲਾਂ ਕੀਤੀਆਂ ਵੀ ਗੁਰੂ ਦੀ ਸੇਵਾ ਅਸੀਂ ਕਰਦੇ ਸੀ, ਜਦੋਂ ਪੜ੍ਹਦੇ ਸੀ ਉਸ ਸਮੇਂ ਤੇ ਅਸੀਂ ਸੇਵਾ ਕਰਦੇ ਸੀ। ਇੱਦਾਂ ਅਸੀਂ ਸੇਵਾ ਕਰਦਿਆਂ ਕਰਦਿਆਂ ਬਾਲਣ ਲੈਣ ਵਾਸਤੇ ਗਏ ਤੇ ਸਾਰੀ ਜਿਹੜੀ ਸੀ ਉਦੋਂ ਦੀ ਵਾਰਤਾ ਕਥਾ ਸੁਣਾਈ। ਲੈ ਕੇ ਤੰਦੁਲ ਚੱਬਿਓ ਨੂੰ ਵਿਦਾ ਕਰੇ ਅੱਗੇ ਪਹੁੰਚਾਏ। ਕਹਿਣਾ ਕੀਤਾ ਵੀ ਕੀ ਲੈ ਕੇ ਆਏ ਹੋ ਮੇਰੇ ਵਾਸਤੇ? ਸੁਦਾਮਾ ਜੀ ਭਰਾ ਨੂੰ, ਮਿੱਤਰ ਨੂੰ ਪੁੱਛਦੇ ਨੇ ਕੀ ਲੈ ਕੇ ਆਇਆ? ਸੁਦਾਮੇ ਨੇ ਸੰਗਦੇ ਸੰਗਦੇ ਨੇ ਆਪਣੇ ਪੱਲੇ ਦੇ ਵਿੱਚੋਂ ਉਹ ਚੌਲ ਭੁੱਜੇ ਹੋਏ ਕੱਢੇ। ਕਹਿਣਾ ਕੀਤਾ ਵੀ ਭਰਾ ਮੈਂ ਤੇ ਆਹੀ ਲੈ ਕੇ ਆਇਆ, ਆਹੀ ਲੈ ਕੇ ਆਇਆ। ਕਹਿੰਦੇ ਬੜੇ ਪ੍ਰੇਮ ਦੇ ਨਾਲ ਉਸ ਨੇ, ਕ੍ਰਿਸ਼ਨ ਭਗਵਾਨ ਜੀ ਨੇ ਬੜੇ ਪ੍ਰੇਮ ਦੇ ਨਾਲ ਲੈ ਕੇ ਤੰਦੁਲ ਚੱਬੇ ਉਹਨੂੰ ਚੱਬਣੇ ਕੀਤੇ, ਖਾਣੇ ਕੀਤੇ ਦੋਵਾਂ ਨੇ। ਵਿਦਾ ਕਰੇ ਅੱਗੇ ਪਹੁੰਚਾਏ। ਫਿਰ ਬੜੇ ਪ੍ਰੇਮ ਸਤਿਕਾਰ ਦੇ ਨਾਲ ਵਿਦਾ ਕਰ ਦਿੱਤਾ। ਆਪ ਅੱਗੇ ਅੱਗੇ ਜਾ ਕਰਕੇ ਨਾ ਨਾਲ ਨਾਲ ਜਦੋਂ ਕੋਈ ਰਿਸ਼ਤੇਦਾਰ ਆਇਆ ਹੋਵੇ, ਸਤਿਕਾਰਯੋਗ ਹੋਵੇ, ਤੇ ਉਹਨੂੰ ਗਾਂਹ ਛੱਡ ਕੇ ਆਈਦਾ, ਤੋਰ ਕੇ ਆਈਦਾ। ਹੁਣ ਤੇ ਇਹ ਗੱਲਾਂ ਸਾਡੇ 'ਚ ਮਿਟਦੀਆਂ ਜਾ ਰਹੀਆਂ ਨੇ। ਹੁਣ ਤੇ ਬੰਦਾ ਘਰੇ ਹੀ ਫੋਨ 'ਤੇ ਲੱਗਾ ਹੁੰਦਾ, ਚੰਗਾ ਜੀ ਚੰਗਾ ਜੀ ਕਹਿ ਕੇ ਉੱਥੋਂ ਹੀ ਤੁਰ ਪੈਂਦੇ ਨੇ। ਇਹ ਪਹਿਲਿਆਂ ਸਮਿਆਂ ਦੇ ਵਿੱਚ ਇਹ ਗੱਲਾਂ ਹੋਇਆ ਕਰਦੀਆਂ ਸਨ। ਸਤਿਕਾਰ ਹੁੰਦਾ ਸੀ ਕਿਸੇ ਦਾ, ਅੱਗੋਂ ਕਿਸੇ ਨੂੰ ਲੈਣ ਜਾਣਾ, ਫਿਰ ਕਿਸੇ ਦੇ ਨਾਲ ਜਾ ਕਰਕੇ ਛੱਡ ਕੇ ਵੀ ਆਉਣਾ, ਅੱਗੇ ਤੋਰ ਕੇ ਆਉਣਾ, ਜਿਹਨੂੰ ਕਹਿੰਦੇ ਤੋਰ ਕੇ ਵੀ ਜਾਓ ਤੋਰ ਕੇ ਆਓ, ਇਹ ਸਤਿਕਾਰ ਹੁੰਦਾ ਸੀ। ਕਹਿੰਦੇ ਇਸੇ ਤਰ੍ਹਾਂ ਤੋਰ ਕੇ ਗਏ ਨੇ ਤੋਰਨ ਵਾਸਤੇ।
ਵਿਦਾ ਕਰੇ ਅੱਗੇ ਪਹੁੰਚਾਏ, ਵਿਦਾ ਕਰਕੇ ਆਏ ਨੇ। ਤੇ ਜਦੋਂ ਹੁਣ ਰਸਤੇ 'ਚ ਜਾ ਰਿਹਾ ਸੁਦਾਮਾ ਕਹਿੰਦਾ ਮੈਂ ਗਿਆ ਵੀ, ਮੇਰਾ ਇੰਨਾ ਸਤਿਕਾਰ ਵੀ ਕੀਤਾ, ਮਿਲਿਆ ਵੀ, ਤੇ ਮੈਂ ਕੁਝ ਮੰਗਿਆ ਹੀ ਨਹੀਂ, ਮੈਂ ਦੱਸਿਆ ਹੀ ਨਹੀਂ ਵੀ ਮੇਰੇ ਕੋਲ ਇੰਨੀ ਗਰੀਬੀ ਆ ਤੇ ਮੈਨੂੰ ਕੁਝ ਦੇ ਦਿਓ। ਪਰ ਕ੍ਰਿਸ਼ਨ ਜੀ ਜਿਹੜੇ ਨੇ ਕਹਿੰਦੇ ਉਹ ਸਭ ਕੁਝ ਜਾਣੇ ਜਾਣ ਨੇ, ਦੇਖ ਲਿਆ ਉਹਨਾਂ ਨੇ ਵੀ ਕੀ ਹਿਸਾਬ ਕਿਤਾਬ ਆ, ਵੀ ਮੈਂ ਤੇ ਕਿਹਾ ਸੀ ਮੇਰੇ ਤੇ ਬਚਨ ਕਰਕੇ ਦਲਿੱਦਰੀ ਗਰੀਬੀ ਆਈ ਸੀ ਇਹਨਾਂ ਦੇ, ਉਹੀ ਬਚਨ ਮੇਟਣ ਵਾਸਤੇ ਤੇ ਮੈਂ ਇਹਦਾ ਇੰਤਜ਼ਾਰ ਕਰ ਰਿਹਾ ਸੀ, ਉਡੀਕ ਕਰ ਰਿਹਾ ਸੀ। ਕਹਿੰਦੇ ਚਾਰ ਪਦਾਰਥ ਸੁਖਚ ਪਠਾਏ, ਜਦੋਂ ਘਰ ਦੇ ਵਿੱਚ ਪਹੁੰਚੇ ਨਾ ਤੇ ਘਰ ਦੇ ਵਿੱਚ ਸਾਰਾ ਕੁਝ ਹੀ, ਸਾਰੀਆਂ ਬਰਕਤਾਂ ਹੀ ਆ ਗਈਆਂ। ਚਾਰ ਪਦਾਰਥ, ਚਾਰੇ ਪਦਾਰਥ ਧਰਮ ਕਾਮ ਮੋਖ ਆਦਿਕ, ਧਰਮ ਅਰਥ ਕਾਮ ਮੋਖ, ਸਾਰੇ ਹੀ ਪਦਾਰਥ ਜਿਹੜੇ ਜਿਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਸੁਦਾਮੇ ਦੇ ਸਾਰੀ ਗਰੀਬੀ ਦੂਰ ਕਰ ਦਿੱਤੀ, ਸਾਰਾ ਕੁਝ ਹੀ ਉਸ ਨੂੰ ਪ੍ਰਾਪਤ ਹੋ ਗਿਆ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਫਿਰ ਗੁਰਬਾਣੀ ਅੰਦਰ ਫਰਮਾਨ ਕੀਤਾ, ਵਿਪਰ ਸੁਦਾਮੇ ਦਾਲਦ ਭੰਜ। ਵਿਪਰ ਬ੍ਰਾਹਮਣ ਸੁਦਾਮੇ ਦਾ ਦਾਲਦ ਜਿਹੜਾ ਆ ਦਲਿੱਦਰ ਗਰੀਬੀ ਜਿਹੜੀ ਆ ਭੰਜ ਖਤਮ ਕਰ ਦਿੱਤੀ ਕ੍ਰਿਸ਼ਨ ਜੀ ਨੇ। ਜਿਨ੍ਹਾਂ ਨੇ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਪਰਮੇਸ਼ਰ ਨੂੰ ਯਾਦ ਕੀਤਾ ਨਾ, ਉਹਦੇ ਫਿਰ ਕੋਈ ਦਲਿੱਦਰ ਦਲੁੱਦਰ ਨਹੀਂ ਰਹਿ ਜਾਂਦਾ, ਸਾਰਾ ਕੁਝ ਹੀ ਖਤਮ ਕਰ ਦਿੰਦੇ ਨੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ। ਤੇ ਜਿਸ ਨੂੰ ਭਾਈ ਗੁਰਦਾਸ ਜੀ ਨੇ ਆਪਣੇ ਵਾਰਾਂ ਦੇ ਵਿੱਚ ਬਿਆਨ ਕੀਤਾ ਹੈ, ਇਹ ਜਿਹੜਾ ਹੈ ਦੂਸਰੇ ਪਦ ਦੀਆਂ ਇਹ ਪੰਕਤੀਆਂ ਜਿਹੜੀਆਂ ਨੇ, ਜਿਸ ਦੇ ਵਿੱਚ ਆਪ ਜੀ ਨੇ ਪਹਿਲਾਂ ਗਨਕਾ ਦੀ ਸਾਖੀ ਜਿਹੜੀ ਹੈ ਉਹ ਸਰਵਣ ਕੀਤੀ ਹੈ। ਗਨਕਾ ਦੀ ਫਿਰ ਹਾਥੀ ਦੀ ਜਿਹੜੀ ਹੈ ਸਾਖੀ ਆਈ ਹੈ, ਇਹ ਵਿਪਰ ਸੁਦਾਮੇ ਦੀ ਸਾਖੀ ਆਪ ਜੀ ਨੇ ਸਰਵਣ ਕੀਤੀ ਹੈ। ਫਿਰ ਇਸੇ ਤਰ੍ਹਾਂ ਅੱਗੇ ਅੱਗੇ ਜਾ ਕਰਕੇ ਹੋਰ ਸਾਖੀਆਂ ਵੀ ਆਉਣਗੀਆਂ। ਤੇ ਪਾਤਸ਼ਾਹ ਇਸੇ ਤਰ੍ਹਾਂ ਇਹ ਦੂਸਰੇ ਪਦ ਦੇ ਵਿੱਚ ਫਰਮਾਨ ਕਰਦੇ ਨੇ, ਵਿਪਰ ਸੁਦਾਮੇ ਦਾਲਦ ਭੰਜ। ਕਹਿੰਦੇ ਵਿਪਰ ਸੁਦਾਮੇ ਦਾ ਦਾਲਦ ਜਿਹੜੀ ਆ ਗਰੀਬੀ ਜਿਹੜੀ ਖਤਮ ਕਰ ਦਿੱਤੀ। ਤੇ ਪਾਤਸ਼ਾਹ ਫਿਰ ਇਹ ਦੂਸਰੇ ਪਦ ਦੀ ਅਖੀਰਲੀ ਪੰਕਤੀ ਵਿੱਚ ਫਰਮਾਨ ਕਰਦੇ, ਰੇ ਮਨ ਤੂੰ ਵੀ ਭਜ ਗੋਬਿੰਦ। ਕਹਿੰਦੇ ਇਹ ਮਨ, ਇਹ ਉਦਾਹਰਨਾਂ ਦੇ ਕੇ ਦੱਸ ਰਹੇ ਨੇ ਵੀ ਫਲਾਣੇ ਫਲਾਣੇ ਦੇ ਨਾਲ ਉਹਦੇ ਨਾਲ ਇਦਾਂ ਹੋਇਆ, ਉਹਦੀ ਗਰੀਬੀ ਦੂਰ ਹੋਈ, ਉਹਨੂੰ ਬਰਕਤਾਂ ਮਿਲੀਆਂ, ਪਰਮੇਸ਼ਰ ਨੇ ਕਿਰਪਾ ਕੀਤੀ। ਕਹਿੰਦੇ ਰੇ ਮਨ, ਹੇ ਮਨਾ, ਇਸ ਕਰਕੇ ਤੂੰ ਵੀ ਤੂੰ ਵੀ ਭਜ ਗੋਬਿੰਦ, ਤੂੰ ਵੀ ਗੋਬਿੰਦ ਪਰਮੇਸ਼ਰ ਦਾ ਭਜ ਭਜਨ ਕਰ। ਪਾਤਸ਼ਾਹ ਦੱਸਦੇ ਨੇ, ਉਹ ਉਦਾਹਰਨਾਂ ਦੇ ਕਰਕੇ, ਯੁੱਗਾਂ ਦੀਆਂ ਉਦਾਹਰਨਾਂ ਦੇ ਕਰਕੇ ਦੱਸਦੇ ਨੇ, ਰੇ ਮਨ ਤੂੰ ਵੀ ਭਜ ਗੋਬਿੰਦ। ਕਹਿੰਦੇ ਇਹ ਮਨਾ ਤੂੰ ਵੀ ਪਰਮੇਸ਼ਰ ਦਾ ਨਾਮ ਜਪਿਆ ਕਰ। ਜੇ ਹਾਥੀ ਨੂੰ ਛਡਾਇਆ, ਇੱਥੇ ਗਨਕਾ ਤਰ ਗਈ, ਹੋਰ ਕਈ ਸਾਖੀਆਂ ਆਈਆਂ ਜਿਹੜੇ ਤਰ ਗਏ ਨੇ ਪਰਮੇਸ਼ਰ ਦਾ ਨਾਮ ਜਪ ਕਰਕੇ। ਸੁਦਾਮੇ ਦਾ ਉਧਾਰ ਹੋਇਆ, ਗਰੀਬੀ ਦੂਰ ਹੋ ਗਈ ਹੈ। ਤੇ ਪਾਤਸ਼ਾਹ ਕਹਿੰਦੇ ਤੂੰ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ ਐ ਮੇਰੇ ਮਨ, ਨਾਮ ਜਪ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ। ਦੋ ਪਦਿਆਂ ਦੀ ਸ਼ਬਦ ਦੀ ਇੱਥੇ ਜਿਹੜੀ ਹੈ ਉਹ ਦੋ ਪਦਿਆਂ ਦੀ ਸਮਾਪਤੀ ਹੁੰਦੀ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਅਗਲੇ ਪਦਾਂ ਦੀ ਆਪ ਜੀ ਦੇ ਨਾਲ ਕੱਲ੍ਹ ਨੂੰ ਕਥਾ ਵਿਚਾਰ ਸਾਂਝੀ ਕਰਾਂਗੇ। ਵਿਪਰ ਸੁਦਾਮੇ ਦਾਲਦ ਭੰਜ, ਰੇ ਮਨ ਤੂੰ ਵੀ ਭਜ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।